ਸੋ ਮੈਂ ਬਹੁਤ ਖੁਸ਼ ਹਾਂ ਕਿ ਪ੍ਰਭੂ ਮੈਨੂੰ ਸਲਾਮਤੀ ਦੇ ਨਾਲ ਸੰਭਾਲ ਕੇ ਆਪਣੇ ਲੋਕਾਂ ਦੇ ਵਿੱਚ ਲੈ ਕੇ ਆਏ। ਮੈਂ ਪਰਮੇਸ਼ਵਰ ਦਾ ਧੰਨਵਾਦ ਕਰਦੀ ਹਾਂ। ਸਾਰੀ ਮਹਿਮਾ ਪਰਮੇਸ਼ਵਰ ਨੂੰ ਮਿਲੇ। ਪਤਾ ਨਹੀਂ ਬੜੀਆਂ ਚੀਜ਼ਾਂ ਦਾ ਜ਼ੋਰ ਲੱਗਿਆ ਸੀ ਮੈਨੂੰ ਇੱਥੇ ਤੱਕ ਪਹੁੰਚਣ ਤੋਂ ਰੋਕਣ ਦੇ ਲਈ, ਪਰ ਜ਼ੋਰਾਵਰ ਆ ਮੇਰਾ ਪਰਮੇਸ਼ਵਰ, ਜਿਹਦਾ ਜ਼ੋਰ ਮੈਨੂੰ ਸਦਾ ਫਤਿਹ ਦਿੰਦਾ ਹੈ। ਹਾਲੇਲੂਇਆ। ਸੋ ਇੱਕ ਟੈਸਟੀਮਨੀ ਪਿਛਲੇ ਦਿਨਾਂ ਵਿੱਚ ਪਾਸਟਰ ਜੀ ਨੇ ਵੀ ਤੁਹਾਡੇ ਨਾਲ ਸ਼ੇਅਰ ਕੀਤੀ ਸੀਗੀ, ਔਰ ਉਸ ਦੇ ਬਾਅਦ ਵਿੱਚ ਫਿਰ ਤੋਂ ਇੱਕ ਵਾਰੀ ਇਦਾਂ ਹੀ ਹੋਇਆ ਕਿ ਮੈਂ ਇੰਡੀਆ ਦੀ ਫਲਾਈਟ ਲੈਣ ਵਾਸਤੇ, ਮੇਰੀ ਇੱਕ ਫਲਾਈਟ ਇੰਡੀਆ ਦੀ ਕੈਂਸਲ ਹੋ ਗਈ ਸੀਗੀ। ਮੈਂ 2-3 ਦਿਨ ਪਹਿਲਾਂ ਪਹੁੰਚ ਜਾਣਾ ਸੀਗਾ, ਪਰ 32 ਆਵਰਸ ਅਬਾਊਟ 32 ਘੰਟੇ ਬਾਅਦ ਵਿੱਚ ਮੈਨੂੰ ਨੈਕਸਟ ਫਲਾਈਟ ਮਿਲੀ। ਜਦੋਂ ਜਿਹੜੀ ਮੈਨੂੰ ਨੈਕਸਟ ਫਲਾਈਟ ਮਿਲੀ, ਪਹਿਲੀ ਫਲਾਈਟ ਮੇਰੀ ਟੋਰਾਂਟੋ ਤੋਂ ਸਿੱਧੀ ਇੰਡੀਆ ਵਾਸਤੇ ਸੀਗੀ, ਪਰ ਉਸ ਤੋਂ ਬਾਅਦ 'ਚ ਜਿਹੜੀ ਫਲਾਈਟ ਮੈਨੂੰ ਉਹਨਾਂ ਨੇ ਦਿੱਤੀ ਕੈਂਸਲ ਹੋਣ ਦੇ ਬਾਅਦ ਵਿੱਚ, ਤੇ ਮੌਂਟਰੀਅਲ ਤੋਂ ਉਹਨਾਂ ਨੇ ਮੈਨੂੰ ਟੋਰਾਂਟੋ ਵਾਸਤੇ, ਮੌਂਟਰੀਅਲ ਤੋਂ ਇੰਡੀਆ ਨੂੰ ਫਲਾਈਟ ਦਿੱਤੀ, ਟੋਰਾਂਟੋ ਟੂ ਮੌਂਟਰੀਅਲ ਤੇ ਮੌਂਟਰੀਅਲ ਤੋਂ ਇੰਡੀਆ ਵਾਸਤੇ। ਜਿਹੜੀ ਮੇਰੀ ਇਹ 1 ਘੰਟੇ ਦੀ ਫਲਾਈਟ ਸੀਗੀ, ਪਹਿਲਾਂ ਇਹ ਫਲਾਈਟ ਡਿਲੇ ਹੋਈ ਜਿਹੜੀ ਟੋਰਾਂਟੋ ਤੋਂ ਮੌਂਟਰੀਅਲ ਨੂੰ ਜਾਣੀ ਸੀਗੀ, ਔਰ ਉਸ ਦੇ ਬਾਅਦ ਵਿੱਚ ਜਦੋਂ ਡਿਲੇ ਹੋਈ ਤੇ ਸਾਨੂੰ ਜਿੰਨੇ ਵੀ ਅਸੀਂ ਅੰਦਰ ਯਾਤਰੀ ਬੈਠੇ ਹੋਏ ਸੀ, ਇੱਕ ਅਨਾਉਂਸਮੈਂਟ ਸੁਣਨ ਵਾਸਤੇ ਮਿਲੀ ਕਿ ਜਹਾਜ਼ ਦੇ ਇੰਜਨ ਦੇ ਵਿੱਚ ਪ੍ਰੋਬਲਮ ਆ ਤੇ ਉਹਨੂੰ ਫਿਕਸ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਚਲੋ ਵੇਟ ਹੋਈ, ਘੰਟੇ ਡੇਢ ਘੰਟੇ ਬਾਅਦ ਉਹਨਾਂ ਨੇ ਕਿਹਾ ਜੀ ਸਾਰਾ ਕੁਝ ਓਕੇ ਆ ਤੇ ਹੁਣ ਇਹ ਫਲਾਈਟ ਜਿਹੜੀ ਆ ਇਹ ਮੌਂਟਰੀਅਲ ਵਾਸਤੇ ਰਵਾਨਾ ਹੋ ਜਾਏਗੀ। ਫਲਾਈਟ ਬੜੀ ਅੱਛੀ ਟੇਕ ਆਫ ਹੋਈ, ਪਰ ਠੀਕ 10 ਮਿੰਟ ਬਾਅਦ ਇੰਨੀ ਜ਼ਬਰਦਸਤ ਟਰਬੂਲੈਂਸ ਹੋ ਰਹੀ ਸੀ ਜਹਾਜ਼ ਦੇ ਵਿੱਚ ਕਿ ਸੱਚ ਜਾਣਿਓ ਕਿ ਕਿਸੇ ਦੀ ਅੱਖ ਵੀ ਜਿਹੜੀ ਆ ਨਾ ਉਹ ਝਮੱਕੀ ਨਹੀਂ ਜਾ ਰਹੀ ਸੀ, ਇੰਨੀ ਜ਼ਿਆਦਾ ਟਰਬੂਲੈਂਸ ਸੀਗੀ। ਔਰ ਅੱਧੇ ਘੰਟੇ ਬਾਅਦ ਫਿਰ ਤੋਂ ਅਨਾਉਂਸਮੈਂਟ ਹੋਈ ਕਿ ਲੱਗਦਾ ਆ ਉਹ ਪ੍ਰੋਬਲਮ ਜਿਹੜੀ ਆ ਅਗੇਨ ਇੰਜਨ ਦੇ ਵਿੱਚ ਜਿਹੜੀ ਆ ਉਹ ਆ ਗਈ ਆ। ਤੇ ਜਾਨ ਮੁੱਠੀ ਦੇ ਵਿੱਚ ਸੀ ਤੇ ਮੈਂ ਮੁੱਠੀ ਯਹੋਵਾ ਦੇ ਹੱਥਾਂ ਵਿੱਚ ਦੇ ਦਿੱਤੀ। ਹਾਲੇਲੂਇਆ। ਤੇ ਮੈਂ ਕਿਹਾ ਪ੍ਰਭੂ ਤੁਸੀਂ ਕਿਹਾ ਤੁਸੀਂ ਆਪਣੇ ਅੰਦਰ ਆਉਣ ਵਿੱਚ ਤੇ ਬਾਹਰ ਜਾਣ ਦੇ ਵਿੱਚ ਮੁਬਾਰਕ ਹੋਵੋਗੇ, ਤੇ ਸੈਨਾ ਦਾ ਯਹੋਵਾ ਆ, ਤੁਸੀਂ ਮੇਰੇ ਨਾਲ ਹੋ, ਤੁਸੀਂ ਜ਼ਰੂਰ ਸਾਨੂੰ ਸੇਫ ਉਸ ਜਗ੍ਹਾ ਤੇ ਲੈ ਕੇ ਜਾਓਗੇ ਔਰ ਉਸ ਤੋਂ ਅੱਗੇ ਪਰਿਵਾਰ ਦੇ ਵਿੱਚ ਤੁਸੀਂ ਸੁਰੱਖਿਅਤ ਲੈ ਕੇ ਜਾਓਗੇ। ਔਰ ਮੈਂ ਪਰਮੇਸ਼ਵਰ ਦਾ ਧੰਨਵਾਦ ਕਰਦੀ ਹਾਂ ਕਿ ਡੱਕੇ ਡੋਲੇ ਖਾਂਦਾ ਹੋਇਆ ਜਹਾਜ਼ ਜਿਹੜਾ ਆ ਸੇਫ ਲੈਂਡ ਕੀਤਾ, ਔਰ ਉਹਦੇ ਫਿਰ ਤੋਂ ਉਹਦੇ 16 16.5 ਘੰਟੇ ਬਾਅਦ ਇੱਕ ਨਵੀਂ ਫਲਾਈਟ ਦੇ ਕੇ, ਬੜੀ ਸਮੂਥ ਫਲਾਈਟ ਦੇ ਕੇ ਪਰਮੇਸ਼ਵਰ ਨੇ ਤੁਹਾਡੇ ਵਿੱਚ ਲੈ ਕੇ ਆਂਦਾ। ਹਾਲੇਲੂਇਆ। ਸੋ ਪ੍ਰਭੂ ਦੀ ਵਡਿਆਈ ਹੋਵੇ। ਇਸ ਵਾਰੀ ਬਹੁਤ ਸਾਰੀਆਂ ਫਲਾਈਟਸ ਕੈਂਸਲ ਹੋਈਆਂ, ਬਹੁਤ ਸਾਰੀਆਂ ਫਲਾਈਟਸ ਦੇ ਵਿੱਚ ਟੈਕਨੀਕਲ ਪ੍ਰੋਬਲਮ ਆਈ, ਦੋ ਫਲਾਈਟਸ ਦੇ ਵਿੱਚ ਤਾਂ ਜਿਹੜੀ ਪਾਸਟਰ ਜੀ ਨੇ ਪਿਛਲੀ ਵਾਰੀ ਟੈਸਟੀਮਨੀ ਦਿੱਤੀ, ਸੱਚੀ ਉਹ ਜਹਾਜ਼ ਜਿੱਦਾਂ ਐਗਜ਼ੈਕਟਲੀ ਉਦਾਂ ਹੀ ਹੋਇਆ ਜਿਵੇਂ ਆਪਣਾ ਅਹਿਮਦਾਬਾਦ ਦੇ ਵਿੱਚ ਪਲੇਨ ਜਿਹੜਾ ਕ੍ਰੈਸ਼ ਹੋ ਗਿਆ ਸੀ। ਉਹੀ ਮੋਮੈਂਟ ਬਣੀ ਕਿ ਜਹਾਜ਼ ਰਨਵੇ ਤੇ ਗਿਆ ਟੇਕ ਆਫ ਦੇ ਲਈ, ਉਹਦਾ ਪੂਰਾ ਜ਼ੋਰ ਲੱਗਾ, ਪਰ ਥੋੜ੍ਹਾ ਜਿਹਾ ਉੱਪਰ ਉੱਠ ਕੇ ਜਹਾਜ਼ ਜਿਹੜਾ ਆ ਵਾਪਸ ਨੀਚੇ ਆ ਗਿਆ। ਕੋਈ 10 ਕੁ ਫੁੱਟ ਹੀ ਅਜੇ ਉੱਠਿਆ ਸੀਗਾ, ਕੋਈ ਜ਼ਿਆਦਾ ਨਹੀਂ। ਅਗੇਨ ਉਹਨੂੰ ਉਹੀ ਟਰਾਈ ਕੀਤੀ ਗਈ, ਪਰ ਦੋ ਵਾਰੀ ਨਾਕਾਮਯਾਬ ਹੋਇਆ। ਪਰ ਪਰਮੇਸ਼ਵਰ ਨੇ ਉੱਥੇ ਵੀ ਮੌਤ ਦੇ ਮੂੰਹ ਦੇ ਵਿੱਚੋਂ ਕੱਢਿਆ ਔਰ ਸੁਰੱਖਿਅਤ ਪਰਮੇਸ਼ਵਰ ਨੇ ਸੰਭਾਲ ਕੇ ਰੱਖਿਆ। ਬਹੁਤ ਸਾਰੀਆਂ ਫਲਾਈਟਸ ਕੈਂਸਲ ਵੀ ਹੋਈਆਂ, ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਆਪਾਂ ਹਮੇਸ਼ਾ ਇਹ ਗੱਲ ਬੋਲਦੇ ਹਾਂ ਕਿ 1000 ਮੇਰੇ ਮੁੱਢ ਤੇ 10,000 ਮੇਰੇ ਸੱਜੇ ਹੱਥ ਡਿੱਗਣਗੇ, ਪਰ ਉਹ ਮੇਰੇ ਨੇੜੇ ਨਹੀਂ ਆਵੇਗੀ, ਨਾਸ਼ ਕਰਨ ਵਾਲੀ ਚੀਜ਼। ਹਾਲੇਲੂਇਆ। ਔਰ ਵਚਨ ਦੇ ਵਿੱਚ ਲਿਖਿਆ, ਮੈਂ ਮੌਤ ਦੀ ਛਾਂ ਦੀ ਵਾਦੀ ਵਿੱਚ ਵੀ ਤੇਰੇ ਨਾਲ ਆ। ਹਾਲੇਲੂਇਆ। ਤੇ ਉਹ ਸਾਨੂੰ ਸੱਚਮੁੱਚ ਸੰਭਾਲਣ ਵਾਲਾ ਪਰਮੇਸ਼ਵਰ ਆ। ਪਾਣੀਆਂ ਦੇ ਵਿੱਚ, ਅੱਗ ਦੇ ਵਿੱਚ, ਜੰਗਲਾਂ ਦੇ ਵਿੱਚ, ਧਰਤੀ ਦੇ ਉੱਤੇ, ਹਰ ਜਗ੍ਹਾ ਤੇ ਉਹ ਸਾਡੀ ਰੱਖਿਆ ਕਰਨ ਵਾਲਾ ਪਰਮੇਸ਼ਵਰ ਆ। ਜੇ ਅਸੀਂ ਪਰਮੇਸ਼ਵਰ ਨੂੰ ਆਪਣੇ ਦਿਲ ਦੇ ਵਿੱਚ ਵਸਾਇਆ ਆ ਤੇ ਉਹ ਤੁਹਾਨੂੰ ਕਦੀ ਵੀ ਸ਼ਰਮਿੰਦੇ ਨਹੀਂ ਹੋਣ ਦਿੰਦਾ। ਹਾਲੇਲੂਇਆ। ਫਿਰ ਵੀ ਮੈਂ ਤੁਹਾਨੂੰ ਜ਼ਰੂਰ ਕਵਾਂਗੀ ਕਿ ਜਿੰਨਿਆਂ ਨੇ ਵੀ ਟਰੈਵਲ ਕਰਨਾ ਆ, ਫਲਾਈਟਸ ਲੈਣੀਆਂ ਆ, ਜ਼ਰੂਰ ਪ੍ਰਾਰਥਨਾ ਦੇ ਵਿੱਚ ਰਹੋ, ਕਿਉਂਕਿ ਆਪਾਂ ਨੂੰ ਪਹਿਲਾਂ ਵੀ ਇਹ ਵਰਡ ਮਿਲਿਆ ਸੀਗਾ ਕਿ ਬਹੁਤ ਸਾਰੀਆਂ ਹਵਾਈ ਦੁਰਘਟਨਾਵਾਂ ਜਿਹੜੀਆਂ ਆ ਉਹ ਹੋਣਗੀਆਂ। ਔਰ ਸੱਚ ਜਾਣਿਓ, ਬਹੁਤ ਸਾਰੀਆਂ ਹਵਾਈ ਦੁਰਘਟਨਾਵਾਂ ਹੋ ਰਹੀਆਂ ਆ। ਸਾਰਿਆਂ ਦਾ ਜ਼ਿਕਰ ਵੀ ਜਿਹੜਾ ਆ ਜਿਸ ਤਰੀਕੇ ਨਾਲ ਐਵਰੀ ਡੇ ਹੋ ਰਹੀਆਂ ਆ, ਉਹ ਨਿਊਜ਼ ਦੇ ਵਿੱਚ ਨਹੀਂ ਆ ਰਹੀਆਂ। ਸੱਚੀ ਉਹ ਨਿਊਜ਼ ਦੇ ਵਿੱਚ ਨਹੀਂ ਆ ਰਹੀਆਂ ਜਿੰਨੀਆਂ ਪ੍ਰੋਬਲਮਸ ਜਿਹੜੀਆਂ ਆ ਫਲਾਈਟਸ ਦੇ ਵਿੱਚ ਆ ਰਹੀਆਂ ਆ। ਜਿਸ ਦਿਨ ਮੇਰੀ ਪਹਿਲੀ ਫਲਾਈਟ ਕੈਂਸਲ ਹੋਈ, ਉਸ ਦਿਨ 2600 ਫਲਾਈਟਾਂ ਜਿਹੜੀਆਂ ਸੀ ਉਹ ਡਿਲੇ ਹੋਈਆਂ ਸੀਗੀਆਂ। 2600 ਫਲਾਈਟਸ, ਮੂੰਹ ਨਾਲ ਕਹਿਣਾ, ਅਮਰੀਕਾ ਦੇ ਵਿੱਚ। ਸੋ ਬਹੁਤ ਸਾਰੀਆਂ ਪ੍ਰੋਬਲਮਸ ਆ, ਪਰ ਸਾਰੀਆਂ ਸਮੱਸਿਆਵਾਂ ਦਾ ਇੱਕੋ ਇੱਕ ਹੱਲ ਆ, ਸੈਨਾਵਾਂ ਦਾ ਯਹੋਵਾ। ਹਾਲੇਲੂਇਆ, ਹਾਲੇਲੂਇਆ। ਹੋਰ ਕੋਈ ਹੱਲ ਨਹੀਂ ਆ, ਸਿਰਫ ਪਰਮੇਸ਼ਵਰ ਹਰੇਕ ਸਮੱਸਿਆ ਦਾ ਹੱਲ ਆ, ਚਾਹੇ ਉਹ ਤੁਹਾਡੇ ਨਿੱਜੀ ਜੀਵਨ ਦੀ ਆ, ਚਾਹੇ ਉਹ ਤੁਹਾਡੀ ਬਿਜ਼ਨਸ ਦੀ ਆ, ਚਾਹੇ ਉਹ ਸਪਿਰਚੁਅਲ ਰੈਲਮ ਦੀ ਆ, ਜੋ ਵੀ ਪ੍ਰੋਬਲਮ ਆ, ਹਰ ਸਮੱਸਿਆ ਦਾ ਇੱਕੋ ਇੱਕ ਹੱਲ ਆ, ਪਰਮੇਸ਼ਵਰ। ਇਸ ਲਈ ਆਪਣਾ ਭਰੋਸਾ ਹਮੇਸ਼ਾ ਸਰਵ ਸ਼ਕਤੀਮਾਨ ਜੀਂਦੇ ਪਰਮੇਸ਼ਵਰ ਦੇ ਉੱਤੇ ਰੱਖੋ, ਜੋ ਸਦਾ ਤੁਹਾਡੇ ਅੰਗ ਸੰਗ ਆ, ਸਦਾ ਤੁਹਾਨੂੰ ਬਚਾਉਣ ਦੇ ਲਈ ਸਮਰਥੀ ਆ। ਹਾਲੇਲੂਇਆ।